ਇਹਨਾਂ ਵੱਲੋਂ ਇੱਥੇ ਬਿਲਕੁਲ ਕੋਸ਼ਿਸ਼ ਇਹਨਾਂ ਦੀ ਇਹ ਆ, ਕਿਉਂਕਿ ਇਹ ਜਿਹੜਾ ਮਨੂਵਾਦੀ ਸਿਸਟਮ ਦੇ ਉੱਤੇ ਚੱਲਣ ਵਾਲੇ ਸੰਸਥਾਨ ਨੇ ਸਾਰੇ, ਵੀ ਇਹਨਾਂ ਦੀ ਕੋਸ਼ਿਸ਼ ਇਹ ਆ ਵੀ ਇੱਥੇ ਉਹ ਦੱਬਿਆ ਕੁਚਲਿਆ ਲਤਾੜਿਆ ਵਰਗ ਆ, ਉਹ ਇੱਥੇ ਨਾ ਪਹੁੰਚ ਸਕੇ। ਪੰਜਾਬ ਸਰਕਾਰ ਕਿਉਂ ਇਹਦੇ ਉੱਤੇ ਅੱਖਾਂ ਮੀਟ ਕੇ ਪਈ ਆ? ਆਪਾਂ ਉਹਨਾਂ ਤੱਕ ਗੱਲ ਪਹੁੰਚਾ ਵੀ ਚੁੱਕੇ ਹਾਂ, ਸਪੀਕਰ ਸਾਹਿਬ ਨਾਲ ਬਕਾਇਦਾ ਇਸ ਮਸਲੇ ਤੇ ਬੜੀ ਖੁੱਲ੍ਹ ਕੇ ਗੱਲ ਹੋ ਚੁੱਕੀ ਹੈ, ਪਰ ਉਹਨਾਂ ਵੱਲੋਂ ਇਸ ਚੀਜ਼ ਵੱਲ ਕੋਈ ਸੀਰੀਅਸ ਜਿਹੜਾ ਐਕਸ਼ਨ ਨਹੀਂ ਲਿਆ ਜਾ ਰਿਹਾ। ਕਿ ਇਹ ਪੰਜਾਬ ਦੀ ਯੂਨੀਵਰਸਿਟੀ ਹੈ, ਇੱਥੇ ਪੰਜਾਬ ਦਾ ਦਾਅਵਾ ਆ। ਸੋ ਪੰਜਾਬ ਦੇ ਵਿੱਚ ਜਿਹੜਾ ਉਹ ਭਾਈਚਾਰਾ ਹੈ ਜਿਹਨੂੰ ਲੰਮੇ ਸਮੇਂ ਤੋਂ ਵਿੱਚ ਇਸ ਸਿਸਟਮ ਦੇ ਵਿੱਚ ਦਬਾ ਕੇ ਰੱਖਿਆ ਗਿਆ, ਉਹਦੀ ਸਪੇਸ ਹੈ ਜਿਹੜੀ ਇੱਥੇ ਖਤਮ ਕੀਤੀ ਜਾ ਰਹੀ ਹੈ। ਅਥਾਰਟੀ ਨਾਲ ਗੱਲਬਾਤ ਵੀ ਚੱਲ ਰਹੀ ਹੈ। ਅਥਾਰਟੀ ਜਿਹੜੀ ਮਿੱਠੀਆਂ ਗੋਲੀਆਂ ਦੇਣ ਵਾਲੀ ਗੱਲ ਆ ਪੰਜਾਬੀ 'ਚ ਕਹੀਏ ਵੀ ਉਹ ਭਰੋਸਾ ਦਿੰਦੀ ਹੈ, ਪਰ ਉਹ ਲਿਖਤ ਦੇ ਵਿੱਚ ਕੁਝ ਦੇਣ ਨੂੰ ਤਿਆਰ ਨਹੀਂ। ਰੈਗੂਲੇਸ਼ਨ ਕਮੇਟੀ ਆ, ਉਹ ਉਹਦੇ ਮਿੰਟਸ ਜਦੋਂ ਆਉਣਗੇ, ਉਹ ਇੱਕ ਮਹੀਨਾ ਲੱਗ ਜੂਗਾ ਫੈਸਲਾ ਆਉਂਦੇ ਆ, ਤੇ ਜਦੋਂ ਆਊਗਾ ਉਹ ਲਾਗੂ ਕਰ ਦਾਂਗੇ। ਤਾਂ ਸਾਡੀ ਮੰਗ ਇਹ ਆ ਕਿ ਜਿੰਨੀ ਸਮੇਂ ਤੱਕ ਉਹ ਫੈਸਲਾ ਨਹੀਂ ਆਉਂਦਾ ਤੇ ਤੁਸੀਂ ਇਸ ਭਰਤੀ ਨੂੰ ਰੋਕ ਦਿਓ। ਵੀ ਇਹਦੇ ਵਿੱਚ ਕੀ ਜੇ ਦਸ ਸਾਲ ਪਹਿਲਾਂ ਨਹੀਂ ਹੋਈ ਤੇ ਇੱਕ ਮਹੀਨਾ ਹੋਰ ਲੇਟ ਹੋਣਾ ਕੋਈ ਬਹੁਤਾ ਫਰਕ ਨਹੀਂ ਪੈਣ ਲੱਗਾ, ਵੀ ਜਿਹੜੇ ਪੰਜਾਬ ਦੇ ਲੋਕਾਂ ਦਾ ਹੱਕ ਜਿਹੜਾ ਉਹ ਕਿਸੇ ਵੀ ਤਰੀਕੇ ਦੇ ਨਾਲ ਨਾ ਮਾਰਿਆ ਜਾਵੇ।
T V eighty four ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਲਗਾਤਾਰ ਪ੍ਰਦਰਸ਼ਨ ਕੀਤੇ ਜਾਂਦੇ ਨੇ ਵਿਦਿਆਰਥੀਆਂ ਦੇ ਵੱਲੋਂ ਯੂਨੀਵਰਸਿਟੀ ਦੇ ਪ੍ਰਸ਼ਾਸਨ ਦੇ ਖਿਲਾਫ। ਅਜਿਹੇ ਦੇ ਵਿੱਚ ਕਈ ਦਿਨਾਂ ਤੋਂ ਨਿਰੰਤਰ ਵਿਦਿਆਰਥੀਆਂ ਦੇ ਵੱਲੋਂ ਫਿਰ ਵਾਈਸ ਚਾਂਸਲਰ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਮੁੱਖ ਮਸਲਾ ਕੀ ਹੈ, ਮਸਲੇ ਦਾ ਹੱਲ ਕੀ ਜਾਪਦਾ ਹੈ, ਗੱਲਬਾਤ ਕਰਨ ਵਾਸਤੇ ਸੱਥ ਜਥੇਬੰਦੀ ਤੋਂ ਜੁਝਾਰ ਸਿੰਘ ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਕਿਹੜੀਆਂ ਚੁਣੌਤੀਆਂ ਨਜ਼ਰ ਆਉਂਦੀਆਂ, ਜਿਹੜੀਆਂ ਚੁਣੌਤੀਆਂ ਦੇ ਮੱਦੇਨਜ਼ਰ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਧਰਨੇ ਦੇ ਉੱਪਰ ਲਗਾਤਾਰ ਕਈ ਦਿਨਾਂ ਤੋਂ ਬੈਠੇ ਹੋਏ ਹੋ?
ਹਾਂਜੀ, ਵੇਖੋ, ਜੇ ਆਪਾਂ ਇਸ ਧਰਨੇ ਦੀ ਪਾਰਟਿਕੂਲਰਲੀ ਗੱਲ ਕਰੀਏ ਤਾਂ ਮਸਲਾ ਇਹ ਆ ਵੀ ਇਸ ਯੂਨੀਵਰਸਿਟੀ ਦੇ ਵਿੱਚ ਇੱਕ ਦਹਾਕੇ ਤੋਂ ਬਾਅਦ ਪ੍ਰੋਫੈਸਰਾਂ ਦੀ ਭਰਤੀ ਆਈ ਆ, ਤੇ ਜਿਹਦੀ ਭਰਤੀ ਵਾਸਤੇ ਜਿਹੜੀ ਇੱਥੇ ਰਿਜ਼ਰਵੇਸ਼ਨ ਪਾਲਿਸੀ ਆ, ਸਰਵਿਸ ਰੂਲ ਆ, ਉਹ ਅੱਗੇ ਪੰਜਾਬ ਦੇ ਲੱਗਦੇ ਉਹ ਨਹੀਂ ਲਾਏ ਜਾ ਰਹੇ। ਸੋ ਇਹਦੇ ਵਿੱਚ ਮਸਲਾ ਇਹ ਹੈ ਕਿ ਪੰਜਾਬ ਦੀ ਜਿਹੜੀ ਰਿਜ਼ਰਵੇਸ਼ਨ ਪਾਲਿਸੀ ਦੇ ਮੁਤਾਬਕ ਪੱਚੀ ਪਰਸੈਂਟ ਐਸਸੀ ਭਾਈਚਾਰੇ ਨੂੰ ਤੇ ਬਾਰਾਂ ਪਰਸੈਂਟ ਜਿਹੜਾ ਬੀਸੀ ਭਾਈਚਾਰੇ ਨੂੰ ਰਾਖਵਾਂ ਕੋਟਾ ਮਿਲਦਾ ਆ। ਸੋ ਇਹ ਯੂਨੀਵਰਸਿਟੀ ਦੇ ਵੱਲੋਂ ਉਸ ਰਿਜ਼ਰਵੇਸ਼ਨ ਪਾਲਿਸੀ ਨੂੰ ਫੋਲੋ ਨਹੀਂ ਕੀਤਾ ਜਾ ਰਿਹਾ, ਤੇ ਇਹਨਾਂ ਵੱਲੋਂ ਇੱਥੇ ਬਿਲਕੁਲ ਕੋਸ਼ਿਸ਼ ਇਹਨਾਂ ਦੀ ਇਹ ਆ, ਕਿਉਂਕਿ ਇਹ ਜਿਹੜਾ ਮਨੂਵਾਦੀ ਸਿਸਟਮ ਦੇ ਉੱਤੇ ਚੱਲਣ ਵਾਲੇ ਸੰਸਥਾਨ ਨੇ ਸਾਰੇ, ਵੀ ਇਹਨਾਂ ਦੀ ਕੋਸ਼ਿਸ਼ ਇਹ ਆ ਵੀ ਇੱਥੇ ਉਹ ਦੱਬਿਆ ਕੁਚਲਿਆ ਲਤਾੜਿਆ ਵਰਗ ਆ, ਉਹ ਇੱਥੇ ਨਾ ਪਹੁੰਚ ਸਕੇ।
ਕੱਲਾ ਪੰਜਾਬ ਦੇ ਨਾਲ ਹੀ ਇਦਾਂ ਹੋ ਰਿਹਾ ਜਾਂ ਜਿਹੜੇ ਹੋਰਨਾਂ ਸੂਬਿਆਂ ਦੇ ਭਰਤੀਆਂ ਨੇ ਜਾਂ ਉਹਨਾਂ ਦਾ ਰਾਖਵਾਂ ਕੋਟਾ, ਉਹਨਾਂ ਨੂੰ ਲੈ ਕੇ ਵੀ ਇਸ ਤਰ੍ਹਾਂ ਦੀ ਚੁਣੌਤੀ?
ਵੇਖੋ, ਬਾਕੀ ਸੂਬਿਆਂ 'ਚ ਤਾਂ ਚੱਲ ਹੀ ਰਿਹਾ ਹੈ, ਪਰ ਜਿਹੜੀ ਇਹ ਯੂਨੀਵਰਸਿਟੀ ਆ ਪੰਜਾਬ ਦਾ ਇੱਕ ਇੰਸਟੀਚਿਊਟ ਆ, ਪੰਜਾਬ ਗਵਰਨਮੈਂਟ ਨੂੰ ਫੰਡ ਕਰਦੀ ਆ। ਸੋ ਜਿਹੜੀ ਇੱਥੇ ਭਰਤੀ ਵਾਸਤੇ ਜਿਹੜੀ ਰਿਜ਼ਰਵੇਸ਼ਨ ਪਾਲਿਸੀ ਆ ਉਹ ਪੰਜਾਬ ਦੀ ਲਾਗੂ ਹੋਣੀ ਚਾਹੀਦੀ ਆ। ਤੇ ਇਹ ਗੱਲ ਮੈਂ ਹੀ ਹੈਰਾਨ ਆ ਵੀ ਪੰਜਾਬ ਸਰਕਾਰ ਕਿਉਂ ਇਹਦੇ ਉੱਤੇ ਅੱਖਾਂ ਮੀਟ ਕੇ ਪਈ ਆ। ਆਪਾਂ ਉਹਨਾਂ ਤੱਕ ਗੱਲ ਪਹੁੰਚਾ ਵੀ ਚੁੱਕੇ ਹਾਂ, ਸਪੀਕਰ ਸਾਹਿਬ ਨਾਲ ਬਕਾਇਦਾ ਇਸ ਮਸਲੇ ਤੇ ਬੜੀ ਖੁੱਲ੍ਹ ਕੇ ਗੱਲ ਹੋ ਚੁੱਕੀ ਹੈ, ਪਰ ਉਹਨਾਂ ਵੱਲੋਂ ਇਸ ਚੀਜ਼ ਵੱਲ ਕੋਈ ਸੀਰੀਅਸ ਜਿਹੜਾ ਐਕਸ਼ਨ ਨਹੀਂ ਲਿਆ ਜਾ ਰਿਹਾ। ਸੋ ਜਿਹੜਾ ਇੱਥੇ ਇਸ ਯੂਨੀਵਰਸਿਟੀ ਦੇ ਵਿੱਚ ਜਿਹੜਾ ਆ ਪੰਜਾਬ ਰਿਜ਼ਰਵੇਸ਼ਨ ਪਾਲਿਸੀ ਲਾਗੂ ਕਰਾਉਣ ਦਾ ਸਾਡਾ ਮੰਤਵ ਇਹ ਆ ਕਿ ਇਹ ਪੰਜਾਬ ਦੀ ਯੂਨੀਵਰਸਿਟੀ ਹੈ, ਇੱਥੇ ਪੰਜਾਬ ਦਾ ਦਾਅਵਾ ਆ। ਸੋ ਪੰਜਾਬ ਦੇ ਵਿੱਚ ਜਿਹੜਾ ਉਹ ਭਾਈਚਾਰਾ ਹੈ ਜਿਹਨੂੰ ਲੰਮੇ ਸਮੇਂ ਤੋਂ ਵਿੱਚ ਇਸ ਸਿਸਟਮ ਦੇ ਵਿੱਚ ਦਬਾ ਕੇ ਰੱਖਿਆ ਗਿਆ, ਉਹਦੀ ਸਪੇਸ ਹੈ ਜਿਹੜੀ ਇੱਥੇ ਖਤਮ ਕੀਤੀ ਜਾ ਰਹੀ ਆ। ਜਿੱਥੇ ਇਸ ਇਸ ਤਰੀਕੇ ਇੱਕ ਸੋਸ਼ਲ ਇਸ਼ੂ ਬਣਦਾ, ਉਹਦੇ ਨਾਲ ਇੱਕ ਪੋਲੀਟੀਕਲ ਇਸ਼ੂ ਵੀ ਆ ਵੀ ਜੇ ਪੰਜਾਬ ਯੂਨੀਵਰਸਿਟੀ ਆ ਤਾਂ ਇੱਥੇ ਜਿਹੜੀ ਰਿਜ਼ਰਵੇਸ਼ਨ ਪਾਲਿਸੀ ਆ ਉਹ ਪੰਜਾਬ ਦੀ ਲਾਗੂ ਹੋਣੀ ਚਾਹੀਦੀ ਆ। ਸੋ ਜਿਹੜੀ ਇੱਥੇ ਭਰਤੀ ਆ ਉਹਦੇ ਬਾਬਤ ਅਸੀਂ ਪਿਛਲੇ ਕਹਿ ਸਕਦੇ ਹਾਂ ਕਿ ਪਿਛਲੇ ਦੋ ਤਿੰਨ ਹਫ਼ਤਿਆਂ ਤੋਂ ਆਪਾਂ ਲਗਾਤਾਰ ਪ੍ਰੋਟੈਸਟ ਕਰ ਰਹੇ ਹਾਂ।
ਅਥਾਰਟੀ ਨਾਲ ਗੱਲਬਾਤ ਵੀ ਚੱਲ ਰਹੀ ਹੈ। ਅਥਾਰਟੀ ਜਿਹੜੀ ਮਿੱਠੀਆਂ ਗੋਲੀਆਂ ਦੇਣ ਵਾਲੀ ਗੱਲ ਆ, ਪੰਜਾਬੀ 'ਚ ਕਹੀਏ ਵੀ ਉਹ ਭਰੋਸਾ ਦਿੰਦੀ ਹੈ, ਪਰ ਉਹ ਲਿਖਤ ਦੇ ਵਿੱਚ ਕੁਝ ਦੇਣ ਨੂੰ ਤਿਆਰ ਨਹੀਂ ਹੈ। ਉਹ ਕਹਿ ਰਹੇ ਆ ਕਿ ਆਪਾਂ ਜਿਹੜੀ ਰੈਗੂਲੇਸ਼ਨ ਕਮੇਟੀ ਆ, ਉਹ ਉਹਦੇ ਮਿੰਟਸ ਜਦੋਂ ਆਉਣਗੇ, ਉਹ ਇੱਕ ਮਹੀਨਾ ਲੱਗ ਜੂਗਾ ਫੈਸਲਾ ਆਉਂਦੇ ਆ, ਤੇ ਜਦੋਂ ਆਊਗਾ ਲਾਗੂ ਕਰ ਦਾਂਗੇ। ਤਾਂ ਸਾਡੀ ਮੰਗ ਇਹ ਆ ਕਿ ਜਿੰਨੀ ਸਮੇਂ ਤੱਕ ਉਹ ਫੈਸਲਾ ਨਹੀਂ ਆਉਂਦਾ ਤੇ ਤੁਸੀਂ ਇਸ ਭਰਤੀ ਨੂੰ ਰੋਕ ਦਿਓ, ਵੀ ਇਹਦੇ ਵਿੱਚ ਕੀ ਜੇ ਦਸ ਸਾਲ ਪਹਿਲਾਂ ਨਹੀਂ ਹੋਈ ਤੇ ਇੱਕ ਮਹੀਨਾ ਹੋਰ ਲੇਟ ਹੋਣਾ ਕੋਈ ਬਹੁਤਾ ਫਰਕ ਨਹੀਂ ਪੈਣ ਲੱਗਾ, ਵੀ ਜਿਹੜੇ ਪੰਜਾਬ ਦੇ ਲੋਕਾਂ ਦਾ ਹੱਕ ਜਿਹੜਾ ਉਹ ਕਿਸੇ ਵੀ ਤਰੀਕੇ ਦੇ ਨਾਲ ਨਾ ਮਾਰਿਆ ਜਾਵੇ।
ਹੂੰ ਹੁਣ ਚੰਡੀਗੜ੍ਹ ਪ੍ਰਸ਼ਾਸਨ ਦਾ ਰਵੱਈਆ ਇਸ ਚੀਜ਼ ਨੂੰ ਲੈ ਕੇ ਕਿਸ ਤਰੀਕੇ ਦਾ ਰਹਿੰਦਾ, ਕਿਉਂਕਿ ਬਹੁਤ ਸਾਰੇ ਸਟੂਡੈਂਟ ਨੇ ਜਿਨ੍ਹਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਨਜ਼ਰਬੰਦ ਕੀਤਾ ਗਿਆ, ਅਰੈਸਟ ਵੀ ਕੀਤਾ ਗਿਆ ਉਹਨਾਂ ਨੂੰ?
ਹਾਂਜੀ, ਦੇਖੋ, ਬੜਾ ਮੈਂ ਕਹਿ ਸਕਦਾ ਕਿ ਭੇਦਭਾਵ ਭਰਿਆ ਰਵੱਈਆ। ਇੱਥੇ ਜਦੋਂ ਏ ਬੀ ਵੀ ਪੀ ਜਾਂ ਸੰਘ ਦੀ ਵਿਦਿਆਰਥੀ ਜਥੇਬੰਦੀ ਪ੍ਰਦਰਸ਼ਨ ਕਰਦੀ ਹੈ ਤਾਂ ਪੁਲਿਸ ਉਹਨਾਂ ਨਾਲ ਐਵੇਂ ਬਿਹੇਵ ਨਹੀਂ ਕਰਦੀ। ਉਹਨਾਂ ਨੇ ਪਿਛਲੇ ਦੋ ਤਿੰਨ ਦਿਨ ਪਹਿਲਾਂ ਪ੍ਰੋਟੈਸਟ ਹੋਇਆ, ਕੁੰਡੇ ਤੱਕ ਤੋੜ ਦਿੱਤੇ ਤੇ ਐਨ ਵੀ ਸੀ ਦੇ ਗੇਟਾਂ ਦੇ, ਪਰ ਉਹਨਾਂ ਉੱਪਰ ਇਹੋ ਜਿਹੀ ਕਾਰਵਾਈ ਨਹੀਂ ਕੀਤੀ। ਅੱਜ ਵਿਦਿਆਰਥੀ ਜਥੇਬੰਦੀ ਸੱਥ ਦੇ ਜਿਹੜੇ ਇੱਥੇ ਮੁੱਖ ਆਗੂ ਰਿਮਲਜੋਤ ਸਿੰਘ, ਅਸ਼ਮੀਤ ਸਿੰਘ, ਅਰਸ਼, ਦਰਸ਼ ਤੇ ਗੁਰਵਿੰਦਰ ਸਿੰਘ ਜਿਹੜਾ ਇਸ ਟਾਈਮ ਪ੍ਰਧਾਨ ਹੈ ਇੱਥੋਂ ਦੇ, ਉਹ ਪੰਜਾਂ ਤੋਂ ਇਲਾਵਾ ਦੋ ਹੋਰ ਸੱਤ ਦੇ ਕਾਰਕੁਨ ਨੇ, ਜਿਹੜੇ ਟੋਟਲ ਸੱਤ ਜਿਹੜੇ ਵਿਦਿਆਰਥੀ ਜਥੇਬੰਦੀ ਸੱਤ ਦੇ ਐਕਟਿਵਿਸਟ ਆ, ਉਹਨਾਂ ਨੂੰ ਜਿਹੜੀ ਪੁਲਿਸ ਡਿਟੇਨ ਕਰਕੇ ਇੱਥੋਂ ਲੈ ਗਈ ਗਿਆਰਾਂ ਥਾਣੇ ਦੇ ਵਿੱਚ।
ਯੂਨੀਵਰਸਿਟੀ ਤੇ ਬਹੁਤ ਸਾਰੇ ਅਜਿਹੇ ਲੋਕਾਂ ਨੂੰ ਦੇਣ ਰਹੀ ਹੈ ਜਿਹੜੇ ਅੱਜ ਕਿਤੇ ਨਾ ਕਿਤੇ ਸਮਾਜ ਨੂੰ ਰੀਪ੍ਰਜ਼ੈਂਟ ਕਰਕੇ ਚੱਲਦੇ ਨੇ, ਪੋਲਿਟਿਕਸ ਦੇ ਵਿੱਚ ਵੱਡਾ ਨਾਮ ਰਿਹਾ ਏ, ਗਾਇਕੀ ਦੇ ਵਿੱਚ ਵੱਡਾ ਨਾਮ ਰਿਹਾ ਉਹਨਾਂ ਦਾ, ਤੇ ਕਿਤੇ ਨਾ ਕਿਤੇ ਉਹਨਾਂ ਲੋਕਾਂ ਦੇ ਵੱਲੇ ਦੇਖਿਆ ਜਾਵੇ ਤਾਂ ਉਹਨਾਂ ਦੀ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ ਜਾਂ ਯੂਨੀਵਰਸਿਟੀ ਦੇ ਜਿਹੜੇ ਅਧਿਕਾਰ ਨੇ ਉਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਸਪੋਰਟ ਨਜ਼ਰ ਆਉਂਦੀ ਹੈ?
ਕੋਈ ਬਿਲਕੁਲ ਨੈਗੇਟਿਵ ਸਪੋਰਟ ਆ ਜੀ। ਸਪੋਰਟ ਛੱਡੋ, ਜੋ ਉਹਨਾਂ ਵਿੱਚੋਂ ਕੁਛ ਕੁ ਵੀਰ ਭਰਾ ਹੈ ਵੀ ਨੇ ਜਿਹੜੇ ਨੈਗੋਸ਼ੀਏਸ਼ਨ ਦਾ ਰੋਲ ਪਲੇ ਕਰ ਰਹੇ ਗੱਲਬਾਤ ਦਾ, ਪਰ ਗੱਲਬਾਤ ਦੇ ਵਿੱਚ ਉਧਰੋਂ ਕੁਝ ਨਹੀਂ ਲੈ ਕੇ ਆਉਂਦੇ। ਸਾਡੇ ਤੋਂ ਉਮੀਦ ਕਰਦੇ ਆ ਕਿ ਆਪਾਂ ਉਹਨਾਂ ਦਾ ਇੱਕ ਮੋਰਲ ਪ੍ਰਭਾਵ ਮੰਨ ਕੇ ਵੀ ਧਰਨਾ ਖਤਮ ਕਰ ਦਈਏ। ਸੋ ਇੱਕ ਕਿਸਮ ਦਾ ਭਾਈਚਾਰਕ ਦਬਾਅ ਪਾ ਕੇ ਧਰਨਾ ਖਤਮ ਕਰਨ ਦੀ ਉਹ ਕੋਸ਼ਿਸ਼ ਕਰ ਰਹੇ। ਉਹਨਾਂ ਵੱਲੋਂ ਉਲਟਾ ਅਥਾਰਟੀ ਨਾਲ ਨਹੀਂ ਇਹ ਕਿਹਾ ਜਾ ਰਿਹਾ ਕਿ ਤੁਸੀਂ ਜੋ ਮੰਗ ਰਹੇ ਹੋ ਬਿਲਕੁਲ ਜਾਇਜ਼ ਆ, ਉਹ ਦਿੱਤਾ ਜਾਵੇ ਤਾਂ ਪ੍ਰੋਟੈਸਟ ਖਤਮ ਹੋਊਗਾ। ਉਲਟਾ ਸਾਡੇ ਤੇ ਦਬਾਅ ਬਣਾ ਰਹੇ ਨੇ। ਸੋ ਜਿਹੜਾ ਇੱਥੇ ਯੂਨੀਵਰਸਿਟੀ ਦਾ ਅਲਮਨਾਈ ਆ, ਜਿਹੜੇ ਬੜੇ ਵੱਡੇ ਅਹੁਦਿਆਂ ਤੇ ਨੇ, ਬੜੇ ਘਾਗ ਸਿਆਸਤਦਾਨ ਇੱਥੋਂ ਨਿਕਲੇ ਆ, ਆਪਾਂ ਉਹਨਾਂ ਤੋਂ ਵੀ ਆਸ ਕਰਦੇ ਆ ਕਿ ਉਹ ਇਸ ਹਿਸਾਬ ਦਾ ਅਲਮਾ ਮੈਟਰ ਆ ਜਿਹੜਾ, ਉਹਦੇ ਵਿੱਚ ਜੋ ਪੰਜਾਬ ਪੰਥ ਨਾਲ ਧੱਕਾ ਹੋ ਰਿਹਾ, ਜੋ ਪੰਜਾਬ ਦੇ ਲੋਕਾਂ ਦੇ ਨਾਲ ਧੱਕਾ ਹੋ ਰਿਹਾ, ਉਹਦੇ ਖਿਲਾਫ ਜਿਹੜਾ ਆ ਉਹ ਘੱਟੋ ਘੱਟ ਹਾਅ ਦਾ ਨਾਅਰਾ ਤਾਂ ਮਾਰਨ। ਅਸੀਂ ਇਹ ਚੀਜ਼ ਉਹਨਾਂ ਤੋਂ ਐਟਲੀਸਟ ਐਕਸਪੈਕਟ ਕਰਦੇ ਹਾਂ।
ਯੂਨੀਵਰਸਿਟੀ ਦੇ ਵਿੱਚ ਬਹੁਤ ਸਾਰੇ ਅਜਿਹੇ ਵਿਦਿਆਰਥੀ ਨੇ ਜਿਹੜੇ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਨੂੰ ਸਮਝਦੇ ਨੇ, ਪਰ ਜਿਵੇਂ ਤੁਹਾਡੇ ਗਿਣਤੀ ਦੇ ਜਿਹੜੇ ਨੌਜਵਾਨ ਨੇ ਜਾਂ ਗਿਣਤੀ ਦੀਆਂ ਜਥੇਬੰਦੀਆਂ ਇਸ ਪ੍ਰਦਰਸ਼ਨ ਦੇ ਹੱਕ ਦੇ ਵਿੱਚ ਆਈਆਂ ਨੇ, ਯੂਨੀਵਰਸਿਟੀ ਦੇ ਪ੍ਰਸ਼ਾਸਨ ਦੇ ਖਿਲਾਫ ਕਿਤੇ ਨਾ ਕਿਤੇ ਗੁੱਸਾ ਭਖਦਾ ਨਜ਼ਰ ਆਉਂਦਾ ਹੈ। ਫਿਰ ਵਿਦਿਆਰਥੀਆਂ ਦੇ ਵੱਲੋਂ ਜਿਹੜੇ ਬਹੁਤ ਸਾਰੇ ਹੋਰ ਵਿਦਿਆਰਥੀ ਨੇ ਉਹਨਾਂ ਦੇ ਵੱਲੋਂ ਵੀ ਇਸ ਚੀਜ਼ ਨੂੰ ਸਮਝਦਿਆਂ ਹੋਇਆਂ ਕੋਈ ਨਾ ਕੋਈ ਪ੍ਰਦਰਸ਼ਨ ਦੇ ਵਿੱਚ ਯੋਗਦਾਨ ਅਦਾ ਕੀਤਾ ਜਾ ਰਿਹਾ।
ਹਾਂ, ਵੇਖੋ, ਇਹ ਹਮੇਸ਼ਾ ਇਦਾਂ ਹੀ ਹੁੰਦਾ ਹੈ ਕਿ ਸਮਾਜ ਦਾ ਇੱਕ ਠੀਕ ਠਾਕ ਸੈਕਸ਼ਨ ਹੀ ਸੰਘਰਸ਼ ਵਾਸਤੇ ਤੁਰਦਾ ਹੈ। ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ, ਹਰ ਬੰਦੇ ਨੂੰ ਮਹਾਰਾਜ ਨੇ ਇੰਨਾ ਬਲ ਵੀ ਨਾ ਬਖਸ਼ਿਆ ਹੁੰਦਾ ਕਿ ਉਹ ਸੰਘਰਸ਼ ਦੇ ਵਿੱਚ ਜਿਹੜਾ ਸ਼ਾਮਲ ਹੋ ਸਕੇ। ਸੋ ਇਹ ਹਮੇਸ਼ਾ ਹੀ ਆਪਾਂ ਸ਼ੁਰੂ ਤੋਂ ਦੇਖਦੇ ਆ ਰਹੇ ਹਾਂ ਕਿ ਸੰਘਰਸ਼ਾਂ ਨੂੰ ਭਖਦਿਆਂ ਸਮਾਂ ਲੱਗਦਾ ਆ। ਜੇ ਪ੍ਰਸ਼ਾਸਨ ਨੂੰ ਇਹ ਲੱਗਦਾ ਕਿ ਅੱਜ ਸੱਥ ਦੇ ਜਿਹੜੇ ਐਕਟਿਵਿਸਟ ਆ ਉਹਨਾਂ ਨੂੰ ਇਹ ਅਰੈਸਟ ਕਰਕੇ ਧਰਨਾ ਖਤਮ ਕਰ ਲੈਣਗੇ, ਤਾਂ ਇਹ ਫਾਈਟ ਲੰਮੀ ਚੱਲੂਗੀ, ਤੇ ਜਿੰਨਾ ਲੰਮਾ ਚੱਲੂਗੀ ਆਪਾਂ ਉਨੀ ਇੱਥੇ ਲਾਮਬੰਦੀ ਵੱਡੀ ਕਰਾਂਗੇ ਤੇ ਲੋਕਾਂ ਨੂੰ ਜਿਹੜੇ ਇੱਥੇ ਸਟੂਡੈਂਟਸ ਪੜ੍ਹਦੇ ਉਹਨਾਂ ਨੂੰ ਦੱਸਾਂਗੇ ਉਹਨਾਂ ਦੇ ਅਧਿਕਾਰ ਕੀ ਨੇ।
ਮੈਸੇਜ ਕੀ ਹੈ ਤੁਹਾਡੇ ਵੱਲੋਂ?
ਮੈਸੇਜ ਇਹੀ ਹੈ ਕਿ ਆਓ, ਜਿਹੜੀ ਪੰਜਾਬ ਜਿਹੜੀ ਅਸੀਂ ਗੱਲ ਕਰਦੇ ਹਾਂ ਕਿ ਪੰਜਾਬ ਦਾ ਹੱਕ ਆ ਚੰਡੀਗੜ੍ਹ ਜਿਹੜੀ ਸਾਡੀ ਸਾਡੇ ਪਿੰਡ ਜੱਟ ਕੇ ਬਣਾਇਆ, ਉਹਦੇ ਉੱਤੇ ਜਿਹੜਾ ਪੰਜਾਬ ਦਾ ਵੱਡਾ ਦਾਅਵਾ ਹੈ, ਉਹਦੇ ਵਿੱਚ ਯੂਨੀਵਰਸਿਟੀ ਇੱਕ ਬੜਾ ਮੇਜਰ ਇੰਸਟੀਚਿਊਟ ਹੈ, ਜਿਹੜੀ ਕਿ ਜਿੱਥੇ ਇਹ ਇੱਕ ਸੱਤ ਪੰਜ ਛੇ ਸੌ ਏਕੜ ਦੇ ਵਿੱਚ ਬਣਿਆ ਵੱਡਾ ਇੰਸਟੀਚਿਊਟ ਹੈ, ਜੀ ਇੱਕ ਆਪਦੀ ਬੜੀ ਅਮੀਰ ਲੈਗੇਸੀ ਹੈ ਜਿਹੜੀ ਲਾਹੌਰ ਤੋਂ ਚੱਲੀ ਹੈ, ਜਿਹਨੂੰ ਬਣਾਉਣ ਵਾਸਤੇ ਸਿੱਖ ਸਰਦਾਰਾਂ ਨੇ, ਉਸ ਸਮੇਂ ਦੇ ਨੇ ਰਿਆਸਤਾਂ ਦੇ ਸਰਦਾਰਾਂ ਨੇ ਬੜੇ ਵੱਡੇ ਫੰਡ ਵੀ ਦਿੱਤੇ ਆ। ਸੋ ਇਹ ਸਾਡੀ ਲੈਗੇਸੀ ਆ, ਆਪਾਂ ਨੂੰ ਛੱਡਣਾ ਨਹੀਂ ਚਾਹੀਦਾ। ਜੇ ਆਪਣਾ ਦਾਅਵਾ ਇਸ ਯੂਨੀਵਰਸਿਟੀ 'ਚ ਲੂਜ਼ ਹੁੰਦਾ ਆ ਤਾਂ ਉਹ ਸਾਰੇ ਚੰਡੀਗੜ੍ਹ ਦੇ ਉੱਤੇ ਜਿਹੜਾ ਪੰਜਾਬ ਦਾ ਦਾਅਵਾ ਉਹਦੇ ਉੱਪਰ ਅਸਰ ਪਊਗਾ। ਸੋ ਅੱਜ ਜੇ ਇੱਥੇ ਪੰਜਾਬ ਦੇ ਸਰਵਿਸ ਰੂਲ ਲੱਗਦੇ ਆ, ਪੰਜਾਬ ਗਵਰਨਮੈਂਟ ਫੰਡ ਕਰਦੀ ਆ, ਪੰਜਾਬ ਦੇ ਦੋ ਸੌ ਦੇ ਕਰੀਬ ਕਾਲਜ ਇੱਥੋਂ ਐਫੀਲੀਏਟਡ ਨੇ, ਤਾਂ ਸਿੱਧਾ ਸਿੱਧਾ ਇਸ ਚੀਜ਼ ਦਾ ਚਿੰਨ੍ਹ ਹੈ ਕਿ ਇਹ ਜਿਹੜੀ ਯੂਨੀਵਰਸਿਟੀ ਹੈ ਪੰਜਾਬ ਦੀ ਹੈ। ਜੇ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ ਤਾਂ ਇਹ ਰਾਜਧਾਨੀ ਵੀ ਸਾਡੀ ਹੈ। ਸੋ ਇੱਕ ਬੜਾ ਸਿੰਬੋਲਿਕ ਚੀਜ਼ ਆ ਜਿਹੜੀ ਪੰਜਾਬ ਦੇ ਲੋਕ ਇਸ ਇਸ ਗੱਲ ਨੂੰ ਸਮਝਣ ਕਿ ਯੂਨੀਵਰਸਿਟੀ ਦਾ ਜਿਹੜਾ ਇਹ ਮਸਲਾ ਆ, ਜਿਹਨੂੰ ਸੱਥ ਚੱਕ ਰਹੀ ਹੈ, ਕੋਈ ਛੋਟਾ ਮਸਲਾ ਨਹੀਂ ਹੈ। ਇਹ ਇਹ ਜੇ ਇਹਨਾਂ ਦਾ ਵੱਸ ਚੱਲੇ ਤਾਂ ਇਹਨੂੰ ਸਿੱਧਾ ਸੈਂਟਰਲ ਯੂਨੀਵਰਸਿਟੀ ਡਿਕਲੇਅਰ ਕਰ ਸਕਦੇ ਆ, ਸੈਨੇਟ ਭੰਗ ਕਰ ਸਕਦੇ, ਸਿੰਡੀਕੇਟ ਭੰਗ ਕਰ ਸਕਦੇ ਆ, ਪਰ ਅਜੇ ਉਹ ਉਸ ਕਿਸਮ ਨਾਲ ਸਿੱਧੀ ਟੱਕਰ ਨਹੀਂ ਲੈਣਾ ਚਾਹੁੰਦੇ। ਸੋ ਨਿੱਕੇ ਨਿੱਕੇ ਫੈਸਲਿਆਂ ਦੇ ਰਾਹੀਂ ਜਦੋਂ ਭਰਤੀ ਹੋ ਗਈ ਜਾਂ ਉਹ ਤਾਂ ਵਾਧੇ ਲੱਗਣੇ ਆ, ਤਨਖਾਹਾਂ ਮਿਲਣੀਆਂ, ਪੇ ਕਮਿਸ਼ਨ ਲੱਗਣੇ ਆ, ਜਿਹੜੀ ਉਹਦੀ ਰਿਟਾਇਰਮੈਂਟ ਦੀ ਏਜ ਤੈਅ ਹੋਣੀ ਆ, ਉਹ ਸਾਰੇ ਨਿੱਕੇ ਨਿੱਕੇ ਫੈਸਲਿਆਂ ਦੇ ਰਾਹੀਂ ਜਿਹੜੀ ਇਹ ਕੇਂਦਰ ਦੀ ਨੀਤੀ ਇੱਥੇ ਲਾਗੂ ਕਰ ਰਹੇ ਆ। ਸੋ ਉਸ ਚੀਜ਼ ਦਾ ਮੈਨੂੰ ਲੱਗਦਾ ਕਿ ਪੰਜਾਬ ਦੇ ਹਰ ਬਾਸ਼ਿੰਦੇ ਨੂੰ ਵਿਰੋਧ ਕਰਨਾ ਚਾਹੀਦਾ ਹੈ।
ਸੱਥ ਜਥੇਬੰਦੀ ਦੇ ਆਗੂ ਜੁਝਾਰ ਸਿੰਘ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਭਵਿੱਖ ਦੇ ਵਿੱਚ ਵੀ ਦੇਖਣਾ ਹੋਵੇਗਾ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਰੇੜਕਾ ਬਰਕਰਾਰ ਨਜ਼ਰ ਆਉਂਦਾ ਏ, ਇਹਦਾ ਹੱਲ ਕਿਸ ਤਰੀਕੇ ਦੇ ਨਾਲ ਲੱਭਿਆ ਜਾ ਸਕਦਾ ਹੈ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।